ਸ਼ਬਦ ਦੇ ਕਥਾ ਦਾ ਵਿਚਾਰ ਦਾ ਮਤਲਬ ਇਹ ਹੈ ਕਿ ਸਾਡੇ ਅੰਦਰ ਵਾਲੀ ਸੁਰਤ, ਸਾਡਾ ਮਨ ਉਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝ ਸਕੇ। ਆਪ ਸਭ ਨੂੰ ਪਤਾ ਹੈ, ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਬਦ ਸੂਈ ਰਾਗ ਵਿੱਚ ਜੋ ਕੁਚੱਜੀ ਔਰ ਸੁਚੱਜੀ ਦੇ ਸਰਲੇਖ ਥੱਲੇ ਹਜ਼ੂਰ ਨੇ ਉਚਾਰਨ ਕੀਤੇ, ਇਹਨਾਂ ਦੀ ਵਿਚਾਰ ਕੀਤੀ। ਉਸ ਤੋਂ ਬਾਅਦ ਫਿਰ ਜੋ ਗੁਰੂ ਪੰਚਮ ਪਾਤਸ਼ਾਹ ਜੀ ਦਾ ਅੰਮ੍ਰਿਤ ਸ਼ਬਦ ਇਹਨਾਂ ਸ਼ਬਦਾਂ ਦੇ ਨਾਲ ਹੀ ਦਰਜ ਹੈ, ਉੱਥੇ ਸਤਿਗੁਰਾਂ ਨੇ ਸਰਲੇਖ ਦਿੱਤਾ ਗੁਣਵੰਤੀ, ਜਿਸ ਦੀ ਆਪਾਂ ਦੋ ਦਿਨ ਸਿਰਫ ਸਤਿਗੁਰਾਂ ਨੇ ਇਹ ਕਥਾ ਕਰਾਈ, ਗੁਣਵੰਤੀ ਕੌਣ ਹੈ। ਮੈਂ ਉਸ ਦਿਨ ਅਰਜ਼ ਕੀਤੀ ਸੀ, ਭਾਵੇਂ ਸਤਿਗੁਰਾਂ ਨੇ ਇੱਥੇ ਸਰਲੇਖ ਕੁਚੱਜੀ, ਸੁਚੱਜੀ ਤੇ ਗੁਣਵੰਤੀ ਦਿੱਤਾ ਹੈ, ਪਰ ਕੁਚੱਜੀ ਦੇ ਵਿੱਚ ਆਪਣੇ ਆਪ ਨੂੰ ਸੰਬੋਧਨ ਕਰਦਿਆਂ ਸ਼ਬਦ ਕਹੇ ਨੇ ਕਿ ਮੰਝ ਕੁਚੱਜੀ ਅਮ ਆਵਣ ਦੋਸੜੇ, ਹਉ ਕਿਉ ਸਹੁ ਰਾਵਣ ਜਾਉ ਜੀਉ, ਇੱਕ ਦੋ ਇੱਕ ਚੜਾਂਦੀਆਂ, ਕੌਣ ਜਾਣੈ ਮੇਰਾ ਨਾਉ ਜੀਉ। ਕਿ ਮੈਂ ਕੁਚੱਜੀ ਹਾਂ। ਮੰਝ ਕੁਚੱਜੀ ਦਾ ਅਰਥ ਮੈਂ ਉਸ ਦਿਨ ਬੇਨਤੀ ਕੀਤੀ ਸੀ, ਇਹ ਤਿੰਨੇ ਦੇ ਸ਼-, ਤਿੰਨੇ ਸ਼ਬਦ ਜਿਹੜੇ ਨੇ ਇਹ ਲਹਿੰਦੀ ਪੰਜਾਬੀ ਵਿੱਚ ਨੇ, ਜਿਹੜੀ ਅੱਜ ਵੀ ਪਾਕਿਸਤਾਨ ਦੇ ਮੁਲਤਾਨ ਦੇ ਇਲਾਕੇ ਵਿੱਚ ਪੋਠੋਹਾਰੀ ਲੋਕ ਵੀ ਬੋਲਦੇ ਆ, ਉਹ ਲਹਿੰਦੀ ਪੰਜਾਬੀ। ਤੇ ਉਂਝ ਵੀ ਮੇਰੀ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਪੰਜਾਬੀ ਵਰਤੀ ਗਈ ਉਹ ਜ਼ਿਆਦਾਤਰ ਲਹਿੰਦੀ ਹੀ ਪੰਜਾਬੀ ਹੈ। ਇੱਕ ਉਦਾਹਰਨ ਆਪ ਜੀ ਨੂੰ ਦੇਣਾ, ਅਸੀਂ ਜੈਤਸਰੀ ਕੀ ਵਾਰ ਪੜ੍ਹਦੇ ਹਾਂ, ਉਸ ਵਿੱਚ ਤਿੰਨ ਤਰ੍ਹਾਂ ਦੀ ਬੋਲੀ ਹੈ ਸੰਗਤ ਜੀ। ਇੱਕ ਤਾਂ ਜਦੋਂ ਅਸੀਂ ਪਾਠ ਕਰਨੇ ਹਾਂ, ਇੱਕ ਸ਼ਲੋਕ, ਚਲੋ ਸ਼ਲੋਕ ਲੈਂਦੇ ਹਾਂ, ਬਸੰਤ ਸਵਰਗ ਲੋਕਾ ਹੈ, ਜਿਤ ਤੇ ਪ੍ਰਿਥਵੀ ਨਵ ਖੰਡਣਾ, ਬਿਸਰੰਤ ਹਰ ਗੋਪਾਲਾ, ਨਾਨਕ ਤੇ ਪ੍ਰਾਣੀ ਉਦਾਨ ਉਦਿਆਨ ਭਰਮਣਾ। ਚਲੋ ਠੀਕ ਹੈ, ਅਸੀਂ ਹਾਹੇ ਨੂੰ ਸਿਹਾਰੀ ਰੂਪ ਵਿੱਚ ਉਚਾਰਨ ਦਿੰਦੇ ਹਾਂ, ਪਰ ਉੱਥੇ ਹਾ ਖੜਵਾ ਹੈ ਜੀ। ਮੇਰੀ ਬੇਨਤੀ ਹੈ, ਇਹ ਜਿਹੜਾ ਸ਼ਬਦ ਹੈ ਬਸੰਤ ਸਵਰਗ ਲੋਕਾ ਹੈ, ਇਹ ਅਸਲ 'ਚ ਸੰਸਕ੍ਰਿਤੀ ਹੈ, ਇਹ, ਇਹ ਵੱਖਰੀ ਬੋਲੀ ਹੈ। ਜਦੋਂ ਇਸ ਤੋਂ ਅਗਲਾ ਸ਼ਬਦ ਪੜ੍ਹਦੇ ਹਾਂ, ਕੌਤਕ ਕੋੜ ਤਮਾਸਿਆਂ ਚਿੱਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਇਹ ਸਾਰੀ ਤੁਸੀਂ ਦੇਖੋ ਜੈਤਸਰੀ ਕੀ ਵਾਰ ਵਿੱਚ, ਇਹ ਤੁਸੀਂ ਸਿਰਫ ਉਹ ਸ਼ਬਦ ਰਹਿੰਦੇ ਜੋ ਦਿਸੈ ਗੁਰਸਿੱਖੜਾ ਪਲੀਜ਼।
ਉਹਦੇ ਵਿੱਚ ਹੈ ਕਿਉਂਕਿ ਪ੍ਰਮਾਣ ਕਦੀ ਪੂਰੀ ਤੁਕ ਦੇਣੀ ਹੁੰਦੀ, ਕਿਤੇ ਸ਼ਬਦ ਪੂਰਾ, ਇਸ ਕਰਕੇ ਬੇਨਤੀ। ਦੇਖੋ, ਜਦੋਂ ਅਸੀਂ ਇਹ ਸ਼ਬਦ ਪੜ੍ਹਿਆ, ਕੌਤਕ ਕੋਟ ਤਮਾਸਿਆਂ ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੀ ਉਜੜ ਸੋਈ ਥਾਉ। ਇਹ ਪੰਜਾਬੀ ਮਾਝੇ ਦੀ ਹੈ। ਇਹ ਵਾਹਿਗੁਰੂ ਜੀ, ਇਹ ਲਹਿੰਦੀ ਪੰਜਾਬੀ ਹੈ। ਪਹਿਲਾਂ ਸੰਸਕ੍ਰਿਤੀ ਦਾ ਸ਼ਲੋਕ ਹੈ, ਫਿਰ ਲਹਿੰਦੀ ਪੰਜਾਬੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਪੌੜੀ ਪੜ੍ਹਦੇ ਹਾਂ, ਪੌੜੀ ਮਹਾ ਭਿਆਨ ਉਦਿਆਨ ਨਗਰ ਕਰਮਾਨਿਆ ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਇਹ ਮਾਝੇ ਵਿੱਚ ਬੋਲੀ ਜਾਣ ਵਾਲੀ ਪੰਜਾਬੀ ਹੈ। ਜੈਤਸਰੀ ਕੀਆਂ ਵੀਹ ਪੌੜੀਆਂ ਨੇ ਵਾਰ ਦੀਆਂ, ਚਾਲੀ ਸ਼ਲੋਕ ਨੇ, ਤੇ ਚਾਲੀ ਸ਼ਲੋਕਾਂ ਦੀ ਵੀਹ ਪੌੜੀਆਂ ਦੀ ਤਰਤੀਬ ਹੀ ਹੈ ਜੀ। ਪਹਿਲਾ ਸ਼ਲੋਕ ਆਪ ਜੀ ਪੜੋਗੇ ਸੰਸਕ੍ਰਿਤੀ ਮਿਲੇਗਾ, ਦੂਜਾ ਸ਼ਲੋਕ ਪੜੋਗੇ ਤਾਂ ਲਹਿੰਦੀ ਪੰਜਾਬੀ ਮਿਲੇਗਾ, ਤੇ ਤੀਸਰੀ ਜਿਹੜੀ ਪੌੜੀ ਦਾ ਪਾਠ ਕਰਾਂਗੇ ਉਹ ਜਿਹੜੀ ਆਮ ਸਾਡੇ ਮਾਝੇ ਵਿੱਚ ਪੰਜਾਬੀ ਵਰਤੀ ਜਾਂਦੀ ਹੈ। ਸੱਚ ਇਹ ਵੇ ਕਿ ਸਤਿਗੁਰੂ ਉਸ ਪੰਜਾਬੀ ਵਿੱਚ ਪੌੜੀ ਉਚਾਰਨ ਕਰਦੇ। ਮੈਂ ਤਾਂ ਆਪ ਨੂੰ ਬੇਨਤੀ ਕੀਤੀ ਹੈ, ਤਿੰਨੇ ਦੇ ਤਿੰਨੇ ਜਿਹੜੇ ਸ਼ਬਦ ਨੇ ਇਹ ਸਤਿਗੁਰਾਂ ਨੇ ਲਹਿੰਦੀ ਪੰਜਾਬੀ ਵਿੱਚ ਵਰਤੇ ਆ ਜੀ। ਬਾਬਾ ਫਰੀਦ ਸਾਹਿਬ ਨੇ ਬਹੁਤ ਸ਼ਬਦ ਸ਼ਬਦਾਵਲੀ ਵਰਤੀ ਹੈ। ਉਸ ਤੋਂ ਇਲਾਵਾ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਾਂ ਮਾਰੂ ਡੱਖਣਿਆਂ ਦੇ ਦਰਸ਼ਨ ਕਰਨੇ, ਮਾਰੂ ਰਾਗ ਵਿੱਚ ਡੱਖਣਾ, ਉਹ ਵੀ ਜਿਹੜਾ ਉਹ ਲਹਿੰਦੀ ਪੰਜਾਬੀ ਦੇ ਵਿੱਚ ਹੈ। ਮੈਂ ਉਸ ਵਿਚਾਰ ਨੂੰ ਫਿਰ ਆਪ ਨੂੰ ਬੇਨਤੀ ਕਰਨ ਲੱਗਾ ਕਿ ਸਤਿਗੁਰਾਂ ਨੇ ਪਹਿਲਾ ਬਚਨ ਕਿਹਾ ਕਿ ਅਸੀਂ ਔਗਣਾਂ ਨਾਲ ਭਰੇ ਹਾਂ, ਤੇ ਮੈਂ ਉਸ ਦਿਨ ਅਰਜ਼ ਕੀਤੀ ਸੀ ਕੁਚੱਜੇ ਕੁਚੱਜੀ ਕਹਿ ਦਿੱਤਾ, ਪਰ ਗੁਰਮੁਖੋ ਜ਼ਿੰਦਗੀ ਦਾ ਤੇ ਸਭ ਤੋਂ ਚੰਗਾ ਚੱਜ ਹੀ ਇਹ ਵੇ ਕਿ ਜਿੱਦਣ ਵਾਹਿਗੁਰੂ ਤੇ ਸਤਿਗੁਰੂ ਜੀ ਦੇ ਸਾਹਮਣੇ ਆਪਣੇ ਔਗਣਾਂ ਨੂੰ ਸਵੀਕਾਰ ਲੈਣਾ। ਫਿਰ ਬੇਨਤੀ ਹੈ ਆਪਣੇ ਗੁਨਾਹਾਂ ਨੂੰ ਮੰਨ ਲੈਣਾ। ਉਂਝ ਸਤਿਗੁਰਾਂ ਨੇ ਬਾਣੀ ਵੀ ਜਿਹੜੀ ਸਾਨੂੰ ਸੁਮੱਤ ਦਿੱਤੀ, ਉਹ ਦਾਸ ਕਈ ਵਾਰੀ ਬੇਨਤੀ ਕਰਦਾ ਹੈ ਕਿ ਦੋ ਗੱਲਾਂ ਤੇ ਬਹੁਤ ਜ਼ੋਰ ਦਿੱਤਾ ਬੇਨਤੀ ਕਰਦੇ। ਇੱਕ ਤਾਂ ਇਹ ਕਿ ਕੀਤੇ, ਇਹ ਸਿੱਧੇ ਸ਼ਬਦ ਵਰਤਣਾ, ਕੀਤੇ ਤੇ ਅਕੀਤੇ, ਇਹ ਲਫ਼ਜ਼ ਅਕਸਰ ਮੈਂ ਵਰਤਣਾ। ਕੀਤੇ ਇਹਦਾ ਮਤਲਬ ਜਿਹੜੇ ਕੰਮ ਮੈਂ ਕਰ ਚੁੱਕਾ ਹਾਂ, ਤੇ ਇੱਕ ਸ਼ਬਦ ਵਰਤਿਆ ਦਾਸ ਨੇ ਅਕੀਤੇ। ਅਕੀਤੇ ਦਾ ਅਰਥ ਹੈ ਜਿਹੜੇ ਕਰਨੇ ਚਾਹੀਦੇ ਸਨ ਪਰ ਮੈਂ ਆਪਣੀ ਜ਼ਿੰਦਗੀ ਵਿੱਚ ਕੀਤੇ ਨਹੀਂ। ਇਹ ਸ਼ਬਦ ਸਾਨੂੰ ਜ਼ਿਆਦਾ ਦਰਸ਼ਨ ਹੋਣਗੇ ਜੀ ਅਰਦਾਸ ਵਿੱਚ, ਕੀਤੇ ਤੇ ਅਕੀਤੇ। ਜਿਵੇਂ ਜਿਹੜੇ ਕਰਨੇ ਸਨ ਉਹ ਮੈਂ ਕੀਤੇ ਨਹੀਂ। ਅਸੀਂ ਪਾਠ ਉਸ ਦਿਨ ਕੀਤਾ ਸੀ, ਜਪ ਤਪ ਸੰਜਮ ਧਰਮ ਨਾ ਕਮਾਇਆ, ਇਹ ਅਕੀਤੇ ਹੋ ਗਏ ਜੀ। ਇਹ ਕਰਨੇ ਸਨ ਮੈਂ ਕੀਤੇ ਨਹੀਂ। ਜਪ ਤਪ ਸੰਯਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਤੇ ਕੀਤਾ ਕੀ? ਕਹੋ ਨਾਨਕ ਹਮ ਨੀਚ ਕਰਮਾ, ਜਿਹੜੇ ਨਹੀਂ ਸਨ ਕਰਨੇ ਉਹ ਜ਼ਿੰਦਗੀ 'ਚ ਕੀਤੇ ਆ, ਜਿਹੜੇ ਕਰਨੇ ਚਾਹੀਦੇ ਸਨ ਉਹ ਅਕੀਤੇ, ਮੈਂ ਉਹ ਕੰਮ ਨਹੀਂ ਕੀਤੇ। ਇਹਨੂੰ ਫਿਰ ਬੇਨਤੀ, ਇੱਕ ਸਵਈਆ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸਵੇਰੇ ਪ੍ਰਕਾਸ਼ ਵੇਲੇ ਸਾਰਾ ਸਿੱਖ ਜਗਤ ਪੜ੍ਹਦਾ, ਉਹਦੇ ਵਿੱਚ ਵੀ ਕੀਤੇ ਤੇ ਅਕੀਤੇ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਜਿਹੜਾ ਨਹੀਂ ਸੀ ਕੰਮ ਕਰਨਾ ਉਹ ਕਰ ਬੈਠਿਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ। ਇਹਦਾ ਮਤਲਬ ਆ ਕਰ ਬੈਠੇ ਆ, ਅੰਮ੍ਰਿਤ ਛੱਡ ਦਿੱਤਾ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮੇਰੇ ਸਿਰਫ ਕਹਿਣ ਤੋਂ ਮੁਰਾਦ ਇਹ ਸੀ ਸ਼ਬਦ ਕੁਚੱਜੀ ਜ਼ਰੂਰ, ਕਿਉਂਕਿ ਅੱਜ ਆਪਾਂ ਤਿੰਨਾਂ ਸ਼ਬਦਾਂ ਦੀ ਵਿਚਾਰ ਨੂੰ ਸੰਪੂਰਨ ਕਰਨਾ ਹੈ। ਸਤਿਗੁਰਾਂ ਨੇ ਫਰਮਾਇਆ, ਮੰਝ ਕੁਚੱਜੀ ਆਮਾਵਣ ਦੋਸੜੇ, ਹਉ ਕਿਉ ਸੋ ਰਾਵਣ ਜਾਉ ਜੀਓ, ਇੱਕ ਦੋ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਉ ਜੀਓ। ਮੈਂ ਫਿਰ ਰਿਪੀਟ ਕਰਾਂਗਾ, ਸ਼ਬਦ ਦਾ ਸਰਲੇਖ ਕੁਚੱਜੀ ਕਹੇ, ਪਰ ਜਿਹੜੀ ਸ਼ਬਦਾਵਲੀ ਸਤਿਗੁਰੂ ਨਿਮਰਤਾ ਚ ਵਰਤ ਰਿਹਾ, ਇਹ ਤਾਂ ਹੈ ਹੀ ਸੁਚੱਜਾਪਣ। ਕੌਣ ਮੰਨਦਾ ਆਪਣੇ ਔਗਣਾਂ ਨੂੰ? ਹਾਂ, ਸਾਨੂੰ ਸਮੱਤ ਦੇਣ ਲਈ ਉੱਤਮ ਪੁਰਖ 'ਚ ਸ਼ਬਦ ਉਚਾਰਨ ਕੀਤਾ ਜੀ। ਉੱਥੇ ਫਿਰ ਸਤਿਗੁਰਾਂ ਨੇ ਇੱਕ ਹੋਰ ਕਿਰਪਾ ਕੀਤੀ। ਇਹ ਮੈਂ ਕੱਲ ਵੀ ਕਿਹਾ ਸੀ, ਹੁਣੇ ਭਾਈ ਸਾਹਿਬ ਨੇ ਦੇਖੋ ਕਈ ਵਾਰੀ ਜਿਹੋ ਜੀ ਸੋਚ ਹੋਵੇ ਨਾ ਜੀ, ਸਿੱਖ ਮਨ ਬਣਾ ਕੇ ਜਾਏ, ਸੱਚ ਇਹ ਵੇ ਪਾਠ ਕਰਨਾ ਨਾ ਵੀ ਆਉਂਦਾ ਹੋਵੇ ਨਾ, ਜਿਹੜਾ ਅੰਦਰ ਦੀ ਅਰਦਾਸ ਕਰਦੇ ਜਾਂਗੇ, ਜਾਂ ਤਾਂ ਕੋਈ ਸਿੰਘ ਸਾਹਮਣੇ ਬਾਣੀ ਦੀ ਤੁਕ ਪੜ੍ਹਦਾ ਮਿਲ ਜੂਗਾ, ਜਾਂ ਹੁਕਮਨਾਮਾ ਮਿਲ ਜੂਗਾ, ਜਾਂ ਕੀਰਤਨ ਦੇ ਵਿੱਚੋਂ ਸ਼ਬਦ ਕੋਈ ਮਿਲ ਜਾਏਗਾ ਸਾਨੂੰ, ਕਿਉਂਕਿ ਸਤਿਗੁਰੂ ਸਿੱਖ ਦੀ ਇਸ ਤਰ੍ਹਾਂ ਬਖਸ਼ਿਸ਼ ਕਰਦੇ। ਸੋ ਕੋ ਬਿਸਰੈ ਜਿਨ ਸਭ ਕੀ ਦੀਆ। ਸੁਖਮਨੀ ਸਾਹਿਬ ਚੋਂ ਭਾਈ ਸਾਹਿਬ ਪਦਾ ਪੜ੍ਹ ਰਹੇ ਸਨ। ਮੈਂ ਕਿਹਾ ਬੇਨਤੀ ਕੀਤੀ, ਸਭ ਤੋਂ ਵੱਡਾ ਕੁਚੱਜਾਪਨ ਹੈ ਕਿ ਦਾਤੇ ਦੀਆਂ ਦਾਤਾਂ ਨੂੰ ਲੈ ਕੇ ਦਾਤ ਵਿੱਚ ਪ੍ਰਵਿਰਤ ਹੋ ਜਾਣਾ ਤੇ ਦੇਣ ਵਾਲੇ ਦਾਤੇ ਨੂੰ ਭੁੱਲ ਜਾਣਾ। ਮਹਾਰਾਜ ਜੀ ਨੇ ਸ਼ਬਦ ਵਰਤਿਆ, ਰਾਤੀ ਸੀ ਪੜਿਆ, ਸੋਇਨਾ ਰੂਪਾ ਰੰਗੁਲਾ ਮੋਤੀ ਤੇ ਮੋਤੀ ਤੈ ਮਾਨਕ ਜੀਓ, ਸੇ ਵਸਤੂ ਸਹਿ ਦਿੱਤੀਆਂ ਮੈਂ ਤਿਨ ਸਿਉ ਲਾਇਆ ਚਿੱਤ ਦਿਓ, ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਓ, ਹਉ ਇੰਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਓ। ਉਹ ਦਾਤਾਂ ਲੈ ਲਈਆਂ, ਦਾਤ ਪਿਆਰੀ ਵਿਸਰਿਆ ਦਾਤਾਰਾ। ਸ਼ੇਕਸਪੀਅਰ ਇਹ ਗੱਲ ਕਹਿੰਦਾ ਸੀ। ਚਲੋ ਮੈਂ ਅਰਥ ਕਰਨ ਵਾਸਤੇ ਆਪ ਨੂੰ ਪਤਾ ਹੋਣਾ ਹੈ ਕਿ ਗੁਰਮਤਿ ਦੀ ਰਹਿਤ ਮਰਿਆਦਾ 'ਚ ਲਿਖਿਆ ਹੈ, ਸ਼ਬਦ ਦੀ ਕਥਾ ਕਰਦਿਆਂ ਅਨਮਤ ਦੇ ਗ੍ਰੰਥਾਂ ਦੇ ਹਵਾਲੇ ਦਿੱਤੇ ਜਾ ਸਕਦੇ ਆ। ਯਾਦ ਰੱਖਿਓ, ਅਨਮਤ ਦੇ ਗ੍ਰੰਥ ਦੀ ਕਥਾ ਨਹੀਂ, ਹਵਾਲਾ ਦਿੱਤਾ ਜਾ ਸਕਦਾ ਹੈ, ਪਰ ਸ਼ਰਤ ਕਿ ਸ਼ਬਦ ਦੀ ਛਾਂ ਦੇ ਥੱਲੇ ਸ਼ਬਦ ਹੀ ਉੱਪਰ ਹੋਵੇ।
ਉਹ ਇਹ ਗੱਲ ਕਹਿੰਦਾ ਹੈ, ਉਹ ਕਹਿੰਦਾ ਇਨਸਾਨ ਦਾ ਇੱਕ ਸੁਭਾਅ ਹੈ ਕਿ ਜਦੋਂ ਵੀ ਇਨਸਾਨ ਮਕਾਨ ਦੀ ਛੱਤ ਤੇ ਚੜ੍ਹਦਾ ਹੈ, ਪੁਰਾਤਨ ਸਮੇਂ ਆਪਾਂ ਲੱਕੜ ਵਾਲੀ ਪੌੜੀ ਵਰਤਦੇ ਸਾਂ, ਇੱਕ ਇੱਕ ਡੰਡੇ ਤੇ ਉਹ ਪੈਰ ਰੱਖਦਾ ਹੈ, ਹੱਥ ਨਾਲ ਪਕੜਦਾ ਹੈ, ਪਰ ਦੇਖਿਓ ਛੱਤ ਤੇ ਚੜ੍ਹਨ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਬੰਦਾ ਕੀ ਕਰਦਾ ਹੈ? ਭਾਵੇਂ ਉਹ ਮੰਨ ਲਓ ਕਿ ਸੋਚ ਕੇ ਨਾ ਵੀ ਕਰੇ, ਪਰ ਹੋ ਜਾਂਦਾ ਹੈ। ਜਿਸ ਪੌੜੀ ਵੱਲ ਨਜ਼ਰ ਸੀ, ਜਿਸ ਪੌੜੀ ਦੇ ਇੱਕ ਇੱਕ ਡੰਡੇ ਨੇ ਇਨਸਾਨ ਨੂੰ ਮੰਜ਼ਿਲ ਤੇ ਛੱਤ ਤੇ ਪਹੁੰਚਾਇਆ, ਛੱਤ ਤੇ ਪਹੁੰਚਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਕਰਦਾ ਉਸ ਪੌੜੀ ਵਾਲੇ ਦੀ ਪਿੱਠ ਹੋ ਜਾਂਦੀ ਜਿਹਨੇ ਚੜਾਇਆ ਹੈ। ਸਿਰਫ ਇੰਨੀ ਗੱਲ ਸਮਝਣ ਵਾਲੀ ਹੈ, ਉਸ ਦਾਤੇ ਨੇ ਦਾਤਾਂ ਦਿੱਤੀਆਂ ਤੇ ਮੈਂ ਝੱਲੀ ਸੋਨੇ ਵਿੱਚ, ਚਾਂਦੀ ਵਿੱਚ, ਪੈਸੇ ਵਿੱਚ, ਬਿਜ਼ਨਸ ਵਿੱਚ, ਕੋਠੀਆਂ ਵਿੱਚ, ਕਾਰਾਂ ਵਿੱਚ, ਆਪਣੀ ਵਿੱਦਿਆ ਦੇ ਹੰਕਾਰ ਵਿੱਚ ਹੀ ਸੱਚ ਇਹ ਵੇ ਸੱਜਣਾ ਤੈਨੂੰ ਭੁੱਲ ਬੈਠੀ, ਸਿਰਫ ਪਦਾਰਥਾਂ ਦੇ ਮੋਹ ਵਿੱਚ ਪੈ ਗਈ, ਤੈਨੂੰ ਯਾਦ ਨਹੀਂ ਕੀਤਾ। ਸਭ ਤੋਂ ਵੱਡਾ ਕੁਚੱਜਾਪਨ ਹੈ ਕਿ ਦਾਤ ਨਾਲ ਚੰਬੜ ਜਾਣਾ ਤੇ ਦਾਤੇ ਨੂੰ ਭੁੱਲ ਜਾਣਾ। ਮੈਂ ਆਪ ਨੂੰ ਉਸ ਦਿਨ ਇਹ ਡਿਟੇਲ ਨਾਲ ਅਸਾਂ ਗੁਰੂ ਨਾਨਕ ਪ੍ਰਕਾਸ਼ ਕਥਾ ਕੀਤੀ। ਉਸ ਤੋਂ ਬਾਅਦ ਦੂਸਰਾ ਸਤਿਗੁਰਾਂ ਨੇ ਜਿਹੜਾ ਸਾਨੂੰ ਸ਼ਬਦ ਬਖਸ਼ਿਸ਼ ਕੀਤਾ ਉਹ ਸੀ ਸੁਚੱਜੀ। ਫਿਰ ਮੇਰੀ ਬੇਨਤੀ ਹੈ, ਮੈਂ ਉਸ ਦਿਨ ਕਿਹਾ ਕਮਾਲ ਦੀ ਗੱਲ, ਤਿੰਨਾਂ ਸ਼ਬਦਾਂ ਦਾ ਅੰਕ ਵੀ ਇੱਕ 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 ਦੋ ਤਿੰਨ ਹੈ ਜੀ। ਉਸ ਦਿਨ ਮੈਂ ਅਰਜ਼ ਕੀਤੀ ਸੀ ਜੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਆਉਣਗੇ ਗਿਣਤੀ ਵੱਖਰੀ ਹੋਵੇਗੀ। ਹਾਂਜੀ, ਗੁਰੂ ਅਰਜਨ ਸਾਹਿਬ ਦੇ ਸ਼ਬਦਾਂ ਦੀ ਗਿਣਤੀ ਅੰਕ ਵੱਖਰੇ ਨੇ। ਇੱਥੇ ਸਤਿਗੁਰਾਂ ਨੇ ਕੁਚੱਜੀ ਵਿੱਚ ਕੋਈ ਪਦਾ ਨਹੀਂ, ਪਦਾ ਤੇ ਇੱਕੋ ਹੀ ਹੈ ਜੀ ਸਾਰਾ, ਇਹਨੂੰ ਪਦਾ ਕਹਿ ਲਈਏ। ਜਿਵੇਂ ਆਪਾਂ ਚੌਪਦੇ ਪੜ੍ਹਦੇ ਹਾਂ, ਕਈ ਵਾਰੀ ਚੌਪਦਿਆਂ ਵਿੱਚ ਤੇ ਤੁਕੀ ਤੁਕੀ ਵੀ ਮਿਲ ਜਾਂਦੀ ਹੈ ਨਾ, ਦੋ ਤੁਕੇ ਵੀ ਨੇ ਤੇ ਤੁਕੀ ਵੀ ਹੈ। ਉਹ ਜਦੋਂ ਪਦਾ ਸਮਾਪਤ ਹੁੰਦਾ ਫਿਰ ਇੱਕ ਦੂਜੇ ਪਦੇ ਤੋਂ ਬਾਅਦ ਦੋ, ਇਸ ਤਰ੍ਹਾਂ ਹੁੰਦਾ ਜੀ। ਇੱਥੇ ਸਤਿਗੁਰਾਂ ਨੇ ਪਹਿਲੀ ਕੁਚੱਜੀ ਸ਼ਬਦ ਨਾ ਰਹਾਉ ਦੇ ਬਚਨ, ਨਾ ਕਿਸੇ ਤੁਕ ਦੇ ਵਿੱਚ ਪਦਾ ਬਣਾਇਆ। ਇੱਥੇ ਸਿੱਧਾ ਸਤਿਗੁਰਾਂ ਨੇ ਸ਼ਬਦ ਜਦੋਂ ਮੁਕੰਮਲ ਹੋਇਆ ਉਹਦੇ ਪਿੱਛੇ ਅੰਕ ਪਾ ਦਿੱਤਾ ਇੱਕ, ਸਿਰਫ ਇੱਕ ਅੰਕ ਹੈ, ਰਹਾਉ ਵੀ ਨਹੀਂ। ਉਸ ਤੋਂ ਬਾਅਦ ਸੁਚੱਜੀ ਹੈ। ਹੁਣ ਗੁਰਮੁਖੋ ਸੁਚੱਜੀਪਨ ਵਿੱਚ ਸੰਸਾਰੀ ਤੌਰ ਤੇ ਮਰਜ਼ ਕੀਤੀ, ਜਿਹਨੂੰ ਜ਼ਿੰਦਗੀ ਜੀਣ ਦਾ ਸਲੀਕਾ ਆਉਂਦਾ ਹੋਵੇ, ਕੱਢਣ ਪਰੋਣ ਦਾ ਸਲੀਕਾ ਆਉਂਦਾ ਹੋਵੇ, ਦੁਨਿਆਵੀ ਸ਼ਬਦ ਹੈ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਸੁਚੱਜਾਪਨ ਇਹ ਵੇ ਕਿ ਸਾਰੀ ਦੁਨੀਆ ਇੱਕ ਪਾਸੇ ਹੋਵੇ, ਵਾਹਿਗੁਰੂ ਜੀ ਤੁਸੀਂ ਮੇਰੇ ਨਾਲ ਹੋ ਤੇ ਮੇਰੀ ਜ਼ਿੰਦਗੀ ਦੀ ਪੂੰਜੀ ਸਿਰਫ ਪਰਮਾਤਮਾ ਦਾ ਨਾਮ ਹੈ, ਮੇਰੇ ਵਾਸਤੇ ਸਭ ਕੁਝ ਹੀ ਪ੍ਰਭੂ ਹੈ। ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ ਸੀ, ਜਾਂ ਤੂੰ ਤਾਂ ਮੈਂ ਸਭ ਕੋ। ਉਸ ਦਿਨ ਅਰਥ ਕੀਤੇ ਸੀ, ਜਾਂ ਤੂੰ, ਜਦੋਂ ਤੁਸੀਂ ਮੇਰੇ ਨਾਲ ਹੋ ਤਾਂ ਸਭ ਕੋ, ਹਰ ਕੋਈ ਮੇਰੇ ਨਾਲ। ਤੇ ਉਸ ਦਿਨ ਅਰਜ਼ ਕੀਤੀ ਸੀ ਜੀ, ਇਹਨੂੰ ਫਿਰ ਬੇਨਤੀ ਸੁਣਿਓ ਕਿ ਕਈ ਵਾਰੀ ਅਸੀਂ ਕੀ ਆਪਣਾ ਇਤਿਹਾਸ ਦੇਖ ਲਈਏ, ਸੱਚ ਇਹ ਵੇ ਬੰਦਗੀ ਕਰਨ ਵਾਲੇ ਨੂੰ ਕਈ ਵਾਰੀ ਸਾਰੇ ਖੜੇ ਮੈਦਾਨ ਵੀ ਛੱਡ ਕੇ ਭੱਜ ਜਾਂਦੇ ਆ।
ਪਰ ਇੱਥੇ ਤਾਂ ਬਾਬਾ ਜੀ ਕਹਿੰਦੇ ਜੇ ਤੁਸੀਂ ਨਾਲ ਹੋ ਤੇ ਸਾਰੇ ਨਾਲ ਨੇ। ਇਹਦਾ ਮਤਲਬ ਇਹ ਸੀ, ਜਿੰਨੀ ਕੁ ਸਮਝ ਪਈ, ਤੁਸੀਂ ਨਾਲ ਹੋ ਤੇ ਸਭ ਕੁਝ ਮੇਰੇ ਨਾਲ ਹੈ, ਜੇ ਤੁਸੀਂ ਨਾਲ ਨਹੀਂ ਸਾਰੀ ਦੁਨੀਆ ਵੀ ਮੇਰੇ ਨਾਲ ਚੱਲਦੀ ਰਹੇ, ਕੋਈ ਵੀ ਮੇਰੇ ਨਾਲ ਨਹੀਂ। ਫਿਰ ਬੇਨਤੀ ਹੈ, ਜਾਂ ਤੂੰ ਮਹਾਰਾਜ ਸ਼ਬਦ ਵਰਤਿਆ ਤਾਂ ਜਾਂ ਤੂੰ ਤਾਂ ਮੈਂ ਸਭ ਕੋ, ਸਾਰੇ ਮੇਰੇ ਨਾਲ ਨੇ। ਇਹਨੂੰ ਇਉਂ ਕਹਿ ਲੋ ਜੋ ਸਤਿਗੁਰਾਂ ਨੇ ਬਾਬਾ ਫਰੀਦ ਸਾਹਿਬ ਨੇ ਸ਼ਬਦ ਵਰਤਿਆ, ਵੈਸੇ ਉਹ ਅੱਲਾ ਦੇ ਮੁਖ ਚੋਂ ਸ਼ਬਦ ਕਢਾਇਆ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਹੁਤ ਸ਼ਬਦ ਐਸੇ ਨੇ। ਉਂਝ ਤਾਂ ਧੁਰ ਕੀ ਬਾਣੀ ਹੈ ਪਰਮੇਸ਼ਵਰ ਦਾ ਬੋਲ। ਪ੍ਰੋਫੈਸਰ ਪੂਰਨ ਸਿੰਘ ਗੱਲ ਕਹਿੰਦੇ ਹੁੰਦੇ ਸਨ, ਉਹਨਾਂ ਨੇ ਲਿਖਿਆ ਵੀ, ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸੀ, ਕਹਿੰਦੇ ਆ ਇਹ ਮੈਂ ਵੀ ਵਰਤ ਰਿਹਾ, ਇਹ ਸ਼ਬਦ ਇਸ ਭਾਸ਼ਾ ਵਿੱਚੋਂ ਆਇਆ ਹੈ, ਉੱਥੇ ਇਸ ਭਾਸ਼ਾ ਵਿੱਚ ਵਰਤਿਆ ਜਾਂਦਾ ਹੈ। ਤੇ ਇੱਕ ਵਾਰ ਮੈਂ ਅਰਜ਼ ਕੀਤੀ, ਕਈ ਸ਼ਬਦ ਐਸੇ ਨੇ ਸਤਿਗੁਰਾਂ ਦੀ ਬਾਣੀ ਵਿੱਚ ਜਿਹੜੇ ਸਿਰਫ ਇੱਕ ਇੱਕ ਦੋ ਦੋ ਵਾਰੀ ਆਉਂਦੇ ਨੇ, ਪਹਿਲਾਂ ਕਦੀ ਕਿਸੇ ਨੇ ਵਰਤੇ ਵੀ ਨਹੀਂ। ਹੁਣ ਸਿਰਫ ਇੱਕ ਉਦਾਹਰਨ ਮੈਂ ਦੇਣ ਲੱਗਾ, ਇਹਦੇ ਨਾਲ ਵਿਚਾਰ ਦਾ ਸੰਬੰਧ ਨਹੀਂ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਓਮੀ ਹਨਾ, ਇਹਦੇ ਅਰਥ ਕੀਤੇ ਨੇ ਇੱਕ ਵਾਰੀ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਇਹਦੇ ਵਿੱਚ ਇੱਕ ਬਚਨ ਹੁੰਦਾ, ਪੜ੍ਹਿਆ ਅਤੇ ਓਮੀਆਂ ਵਿਚਾਰ ਅੱਗੇ ਵਿਚਾਰੀਏ। ਇਹ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਮਗਰ ਬਾਣੀ ਚ ਸਿਰਫ ਦੋ ਵਾਰੀ ਸ਼ਬਦ ਆਇਆ, ਓਮੀ ਤੇ ਓਮੀਆਂ। ਜਿਹੜੇ ਟੀਕਾਕਾਰ ਗੁਰਮੁਖ ਨੇ ਤਕਰੀਬਨ ਸਭ ਨੇ ਓਮੀ ਦਾ ਲਫ਼ਜ਼ੀ ਅਰਥ ਕੀਤਾ ਜੀ ਜਾਹਿਲ, ਅਨਪੜ੍ਹ, ਗਵਾਰ, ਜਿਹਨੂੰ ਕੋਈ ਸਮਝ ਨਹੀਂ। ਪਰ ਮਨ 'ਚ ਬੜਾ ਹੁੰਦਾ ਸੀ, ਕਿਉਂਕਿ ਕਥਾ ਵਿੱਚ ਇਹਨਾਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਜੀ। ਇਹ ਅਨਪੜ੍ਹ ਸ਼ਬਦ ਕਿੱਥੋਂ ਆ ਗਿਆ, ਜ਼ਾਹਿਲ ਸ਼ਬਦ ਕਿੱਥੋਂ ਆ ਗਿਆ? ਓਮੀ ਤੇ ਓਮੀਆਂ ਅਰਥ ਇੱਕੋ ਹੀ ਨੇ। ਉੱਥੇ ਓਮੀ ਇੱਕ ਵਚਨ 'ਚ ਜਿਹੜਾ ਮੂਰਖ ਹੈ, ਓਮੀਆਂ ਬਹੁਵਚਨ ਹੋ ਗਿਆ। ਪਰ ਸਤਿਗੁਰੂ ਜੀ ਇਹ ਸ਼ਬਦ ਕਿੱਥੋਂ ਆਇਆ ਓਮੀ? ਕਿਉਂਕਿ ਧਿਆਨ ਜਾਂਦਾ ਸੀ, ਕਿਸੇ ਨੇ ਇੱਕ ਵਾਰੀ ਕਿਹਾ ਜੀ ਕਿਤੇ ਓਮ ਤੋਂ ਨਹੀਂ ਓਮੀ ਬਣਿਆ? ਮਨ ਚ ਆਇਆ ਨਹੀਂ ਬਈ, ਅਸਲ 'ਚ ਇਹ ਅਰਬ ਦੇ ਪਿੰਡਾਂ ਵਿੱਚ ਵਰਤਿਆ ਜਾਣ ਵਾਲਾ ਲਫ਼ਜ਼ ਹੈ। ਅਰਥ ਸਾਰੇ ਹੀ ਕੀਤੇ ਨੇ, ਜ਼ਾਹਿਲ, ਅਨਪੜ੍ਹ, ਮੂਰਖ। ਅਸਲ 'ਚ ਅਰਬੀ ਦਾ ਸ਼ਬਦ ਹੈ ਉਮ। ਉਮ ਦਾ ਲਫ਼ਜ਼ੀ ਅਰਥ ਹੈ ਮਾਂ। ਫਿਰ ਹੋਰ ਮਨ ਚ ਆਇਆ ਵੀ ਮਾਂ ਤੇ ਅਨਪੜ੍ਹ, ਉਮ ਅੰਮਾ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਫਾਰਸ ਪਰਸ਼ੀਅਨ ਵਿੱਚ ਅੰਮਾ ਬਣ ਜਾਂਦਾ। ਉਰਦੂ ਵਿੱਚ ਗੁਰੂ ਸਾਹਿਬ ਨੇ ਵੀ ਵਰਤਿਆ ਜੀ, ਗੁਸਾਈ ਮਹਿੰਡਾ ਇਠੜਾ ਅੰਮ ਅੱਬੇ ਥਾਉ ਮਿੱਠੜਾ। ਅੰਮ, ਅੰਬ ਨਹੀਂ, ਅੰਮ, ਅੰਮਾ।
ਫਿਰ ਬੇਨਤੀ ਹੈ, ਹੁਣ ਇੱਥੇ ਸ਼ਬਦ ਹੈ ਕਿ ਉਮ ਸ਼ਬਦ ਅਰਬੀ ਦਾ ਹੈ, ਲਫ਼ਜ਼ੀ ਅਰਥ ਇਹਦਾ ਮਾਂ ਹੈ, ਪਰ ਇਹਦਾ ਭਾਵ ਅਰਥ ਕੁਝ ਹੋਰ ਵੀ ਹੈ। ਕਿਉਂਕਿ ਅਰਬ ਵਿੱਚ ਜਿਸ ਬੱਚੇ ਦੇ ਜਨਮ ਤੋਂ ਬਾਅਦ ਉਹਦੇ ਬਾਪ ਦੀ, ਜੋ ਕੋਸ਼ਕਾਰ ਲਿਖਦੇ ਨੇ, ਮੌਤ ਹੋ ਜਾਏ ਤੇ ਜਿਹੋ ਜਿਹਾ ਮਾਂ ਦੀ ਕੁੱਖ ਚੋਂ ਜੰਮਿਆ ਉਹੋ ਜਿਹਾ ਕਬਰਾਂ ਵਿੱਚ ਚਲਾ ਜਾਏ, ਸਾਰੀ ਜ਼ਿੰਦਗੀ ਕੁਝ ਵੀ ਨਾ ਸਿੱਖੇ, ਉਹਨੂੰ ਕਹਿੰਦੇ ਸਨ ਇਹ ਤਾਂ ਉਮੀ ਹੈ, ਅਸਲ ਜਿਹੋ ਜਿਹਾ ਮਾਂ ਨੇ ਜੰਮਿਆ ਇਹੋ ਜਿਹਾ ਤੁਰ ਚੱਲਿਆ, ਇਸ ਮੂਰਖ ਨੇ ਕੁਝ ਵੀ ਨਹੀਂ ਸਿੱਖਿਆ। ਮੇਰੀ ਬੇਨਤੀ, ਸ਼ਬਦ ਕਿੱਥੇ ਵਰਤੀਂਦਾ ਹੈ? ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਸਤਿਗੁਰਾਂ ਨੇ ਸਿਰਫ ਦੋ ਵਾਰੀ ਦਰਜ ਕੀਤਾ, ਤੀਜੀ ਵਾਰ ਕਿਤੇ ਇਸ ਅਰਥ ਸ਼ਬਦ ਨਹੀਂ ਆਇਆ। ਮੈਂ ਆਪ ਨੂੰ ਇਸ ਕਰਕੇ ਬੇਨਤੀ ਕਰਨ ਲੱਗਾ, ਕੋਈ ਸ਼ਬਦ ਨੇ ਜਿਹੜੇ ਸਤਿਗੁਰੂ ਬੋਲਦੇ ਆ, ਉਹਨਾਂ ਸ਼ਬਦਾਂ ਵਿੱਚੋਂ ਸੱਚ ਇਹ ਪਾਰ ਬ੍ਰਹਮ ਪਰਮੇਸ਼ਵਰ ਸੰਬੋਧਨ ਕਰਦੇ ਪਏ ਸਨ। ਮੈਂ ਤਾਂ ਕਿਹਾ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਸਨ, ਸ਼ਬਦ ਕਿਸੇ ਭਾਸ਼ਾ ਦਾ ਹੋਵੇ, ਕਿਵੇਂ ਵਰਤਿਆ ਜਾਂਦਾ ਹੋਵੇ, ਪਰ ਜਿਹੜਾ ਸਤਿਗੁਰਾਂ ਕੀ ਬਾਣੀ ਵਿੱਚ ਸ਼ਬਦ ਆ ਗਿਆ, ਸਤਿਗੁਰਾਂ ਨੇ ਆਪਣੇ ਮੁਖ ਤੋਂ ਸ਼ਬਦ ਕਹਿ ਦਿੱਤਾ, ਕਹਿਣ ਲੱਗੇ ਹਰ ਸ਼ਬਦ ਹੀ ਗੁਰਮੁਖੀ ਦੇ ਵਿੱਚ ਆ ਕੇ ਗੁਰਮੁਖ ਬਣ ਗਿਆ ਹੈ, ਹਰ ਸ਼ਬਦ ਸਤਿਗੁਰਾਂ ਦਾ। ਇੱਥੇ ਮੇਰੀ ਬੇਨਤੀ ਹੈ, ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਜਾਂ ਬਾਬਾ ਜੀ ਨੇ ਕਿਹਾ ਸੁਚੱਜੀਏ ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਓ, ਤੁਸੀਂ ਮੇਰੀ ਪੂੰਜੀ ਹੋ, ਤੁਸੀਂ ਨਾਲ ਹੋ ਸਾਰੇ ਨਾਲ। ਹੁਣ ਇਹਦਾ ਅਰਥ ਇੱਕ ਅਸੀਂ ਇਹ ਵੀ ਸ਼ਬਦ ਪੜਿਆ, ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਸੁਚੱਜੀ ਦਾ ਅਰਥ ਸਿਰਫ ਪਰਮਾਤਮਾ ਤੇ ਭਰੋਸਾ। ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਣੀ ਆਸ। ਸੁਚੱਜੀ ਦਾ ਅਰਥ ਕਿਸੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਸੁਚੱਜੀ ਦਾ ਮਤਲਬ ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ ਨਾਨਕ ਦੂਖ ਭਰਮ ਭਉ ਜਾਏ। ਇਹਦਾ ਸਿੱਧਾ ਅਰਥ ਤੁਸੀਂ ਨਾਲ ਸਾਰੇ ਨਾਲ। ਉਦੋਂ ਮੈਂ ਕਿਹਾ ਸੀ ਜੇ ਤੂੰ ਵਤੈ ਅੰਗਣੈ ਅਬ ਧਰਤ ਸੁਹਾਵੀ ਹੋਏ, ਤੂੰ ਆ ਜਾਏ ਤਾਂ ਸਾਰੀ ਨਾਲ ਨੇ। ਧਣੀ ਵੀ ਹੋਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ, ਧੂੜੀ ਵਿੱਚ ਲੁਡੰਦੜੀ ਸੋਹਾਂ ਨਾਨਕ ਤੈ ਸਹਿ ਨਾਲੇ। ਤੁਸੀਂ ਨਾਲ ਹੋ ਤੇ ਸਭ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ। ਮੇਰੀ ਫਿਰ ਬੇਨਤੀ ਹੈ ਗੁਰਮੁਖੋ, ਸੁਚੱਜਾਪਨ ਹੈ, ਦੁਨੀਆ ਸਾਰੀ ਛੱਡ ਕੇ ਚਲੀ ਜਾਏ, ਕਰਤਾ ਪੁਰਖ ਵਾਹਿਗੁਰੂ ਨਾਲ ਕੋਈ ਭੈ ਨਹੀਂ।